ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਸਿਆਲਾਂ ਦੇ ਵਿੱਚ, ਜਾਣੀ ਕਿ ਸਰਦੀਆਂ ਦੇ ਵਿੱਚ ਤੂੜੀ ਦਾ ਰੇਟ ਸਾਢੇ ਪੰਜ ਸੌ ਲਾਸਟ ਰੇਟ ਸੀ। ਉਸ ਤੋਂ ਪਹਿਲਾਂ ਸਵਾ ਪੰਜ ਸੌ, ਪੰਜ ਸੌ ਅਤੇ ਸਾਢੇ ਚਾਰ ਸੌ, ਚਾਰ ਸੌ ਨੱਬੇ, ਸਵਾ ਤਿੰਨ ਸੌ, ਸਾਢੇ ਤਿੰਨ ਸੌ ਇਹ ਰਿਹਾ। ਇਹ ਅਲੱਗ-ਅਲੱਗ ਇਲਾਕਿਆਂ ਦਾ ਰੇਟ ਸੀ, ਜੋ ਤੁਹਾਨੂੰ ਅਸੀਂ ਸੱਚਾਈ ਦੱਸੀ ਆ। ਇਸ ਟਾਈਮ ਪੰਜਾਬ ਦੇ ਵਿੱਚ ਨਵੀਂ ਤੂੜੀ ਦਾ ਉਤਪਾਦਨ ਹੋ ਚੁੱਕਿਆ, ਹਰੇਕ ਇਲਾਕੇ ਦੇ ਵਿੱਚ ਨਵੀਂ ਤੂੜੀ ਆਉਣ ਲੱਗ ਗਈ ਆ ਅਤੇ ਜੋ ਘੜੂਕੇ ਵਾਲੇ ਆਪਣੇ ਜੋ ਆਟੋ ਰਿਕਸ਼ਾ ਜਾਂ ਘੜੂਕਾ ਕਹਿੰਦੇ ਆਪਾਂ ਨੂੰ, ਉਹ ਤੂੜੀ ਭਰਦੇ ਨੇ, ਉਹ ਦੋ ਸੌ ਨੱਬੇ, ਦੋ ਸੌ ਅੱਸੀ ਅਤੇ ਤਿੰਨ ਸੌ ਰੁਪਈਆ ਆਪਣੇ ਖੇਤਾਂ ਦੇ ਵਿੱਚੋਂ ਨਵੀਂ ਤੂੜੀ ਚੱਕ ਰਹੇ ਨੇ। ਤਾਂ ਜਿਹੜੇ ਕਿਸਾਨ ਭਰਾਵਾਂ ਨੇ ਹੁਣ ਤੂੜੀ ਚੁਕਾਉਣੀ ਆ, ਉਹਦਾ ਰੇਟ ਬਹੁਤ ਜ਼ਿਆਦਾ ਘੱਟ ਆ, ਕਿਉਂਕਿ ਦੋ ਸੌ ਅੱਸੀ ਨੱਬੇ ਰੁਪਈਏ, ਲਾਸਟ ਤਿੰਨ ਸੌ ਰੁਪਈਆ ਆਪਾਂ ਨੂੰ ਕੋਈ ਪੜਤਾ ਨਹੀਂ ਪੈਂਦਾ, ਕਿਉਂਕਿ ਮਹਿੰਗਾਈ, ਟਰਾਲੀ ਲਾਉਣ ਦਾ, ਭਰਨ ਦਾ ਅਤੇ ਕਿਰਾਈ ਘੱਟੋ ਘੱਟ ਪੰਦਰਾਂ ਸੌ ਰੁਪਈਆ ਟਰਾਲੀ ਦਾ ਕਿਰਾਇਆ ਬਣਦਾ, ਜੇ ਆਪਦਾ ਲਾਂਗਾ ਹੋਵੇ ਟਰਾਲੀ ਕਰਾਉਣ ਦਾ। ਭਈਆਂ ਦੀ ਲੇਬਰ ਪੈਣੀ ਆ ਪੰਦਰਾਂ ਸੌ ਰੁਪਈਏ ਦੇ ਵਿੱਚ ਹੀ, ਪੰਦਰਾਂ ਸੌ ਰੁਪਈਏ ਦੀ ਟਰਾਲੀ ਪੈਂਦੀ ਆ, ਆਪਾਂ ਅੱਗੇ ਵੇਚਣੀ ਆ। ਅਤੇ ਇਹੀ ਆ ਵੀ ਆਪਾਂ ਆਪਦੀਆਂ ਧੜਾਂ ਲਿਪੋ ਅਤੇ ਝੋਨਾ ਲਾਉਣ ਤੋਂ ਪਹਿਲਾਂ ਆਪਾਂ ਆਪਦੀ ਤੂੜੀ ਵੇਚ ਲਈਏ, ਕਿਉਂਕਿ ਉਦੋਂ ਜਾ ਕੇ ਰੇਟ ਉੱਠੂ। ਹੁਣ ਇੱਕੋ ਲਗਤ ਰੇਟ ਦੇ ਵਿੱਚ ਬਹੁਤ ਭਾਰੀ ਗਿਰਾਵਟ ਆਈ ਆ। ਭਾਰੀ ਗਿਰਾਵਟ ਤਾਂ ਹੀ ਕਿਉਂਕਿ ਹਰੇਕ ਕਿਸਾਨ ਨੂੰ ਇਹ ਹੁੰਦਾ ਵੀ ਮੇਰੀ ਫਸਲ, ਮੇਰੀ ਜਿਣਸ ਸਾਂਭੀ ਜਾਵੇ। ਅਤੇ ਤਾਂ ਹੀ ਕਹਿੰਦੇ ਆ ਵੀ ਜਿਹੜੇ ਕਿਸਾਨ ਭਰਾਵਾਂ ਨੇ ਆਪਣੀ ਤੂੜੀ ਦੀ ਫਸਲ ਵੇਚਣੀ ਆ, ਇਹਨੂੰ ਫਸਲ ਹੀ ਆ ਭਰਾਵੋ, ਅਤੇ ਇਹ ਆਪਾਂ ਧੜਾਂ ਲਿਪ ਲਈਏ, ਧੜਾਂ ਲਿਪ ਕੇ ਅਤੇ ਝੋਨੇ ਤੋਂ ਪਹਿਲਾਂ ਪਹਿਲਾਂ ਵੇਚ ਦਈਏ, ਕਿਉਂਕਿ ਇਹਦੇ ਵਿੱਚ ਦਸ ਵੀਹ।